ਯਾਰ ਕੀ ਬੰਦਾ ਕਰੇ ਹੈ, ਪਰ ਨਾ ਜੀਵਨ ਵਾਸਤੇ ਗੱਲ ਮਾੜੀ ਆ। ਬੀਬੀ ਮਹਾਂ ਠੀਕ ਹੋਈ ਆ ਤੇ ਪਰ ਜੀਵਨ ਨੂੰ ਇਤਨਾ ਨਹੀਂ ਕਰਨਾ ਚਾਹੀਦਾ।
ਉਹ ਪਾਪਾ ਕੀ ਸੋਚੀ ਜਾਂਦੇ ਜੇ, ਇਕੱਲੇ ਗੱਲਾਂ ਕਰੀ ਜਾਂਦੇ ਜੇ?
ਉਹ ਯਾਰ ਗੱਲਾਂ ਗੁੱਲਾਂ ਮੈਂ ਕੀ ਕਰਨੀਆਂ ਵਾ।
ਹੂੰ।
ਹੈ ਤੈਨੂੰ ਪਤਾ ਤੇ ਹੈਗਾ ਵਾ ਵੀ ਬੀਬੀ ਕਿੰਨੀ ਬਿਮਾਰ ਰਹੀ ਆ। ਹੈ ਤੇ ਜੇ ਹੁਣ ਮਾੜੇ ਮੋਟੇ ਦੇ ਹੱਥ ਪੈਰ ਕੰਮ ਕਰਨ ਲੱਗੇ ਆ ਤੇ ਹੁਣ ਤੇਰੀ ਮਾਂ ਉੱਤੇ ਲੋੜ ਪਾ ਦੇ ਲੱਗੀ ਆ।
ਆਹੋ ਉਹ ਤੇ ਮੈਨੂੰ ਪਤਾ ਹੀ ਆ।
ਕੱਲ ਹੈ ਨਹੀਂ ਲਸਣ ਤੇ ਗੰਢੇ ਉਹਦੇ ਗਾੜੀ ਢੇਰੀ ਲਾਈ ਪਿੱਛੇ ਲੱਗੇ ਦੇ, ਤੇ ਗੱਲ ਉਹਦੇ ਹੱਥ ਚੰਗੀ ਆ।
ਹੂੰ। ਉਹ ਪਾਪਾ ਮੈਂ ਤਾਂ ਤੁਹਾਡੇ ਸਾਹਮਣੇ ਬਥੇਰੀ ਵਾਰੀ ਸਮਝਾ ਸਮਝਾ ਕੇ ਅੱਕ ਗਿਆ ਵਾਂ। ਮੰਮੀ ਜਦੋਂ ਸਮਝਦੇ ਹੀ ਨਹੀਂ ਆ ਤੇ ਕੀ ਕਰ ਲੈਣਾ ਵਾ? ਤੁਸੀਂ ਵੀ ਸਮਝਾ ਲਿਆ ਵਾ, ਮੈਂ ਵੀ ਸਮਝਾ ਲਿਆ ਵਾ, ਵੱਡੇ ਨੇ ਵੀ ਸਮਝਾ ਲਿਆ।
ਵੇਖ ਪੁੱਤ, ਜਦੋਂ ਘਰ ਬੰਦਾ ਬਿਮਾਰ ਹੈ ਤੇ ਪੈਸੇ ਤੇ ਘਰੋਂ ਹੀ ਲੱਗਣੇ ਆ। ਹੈ ਇਹਨੇ ਇਹਨੂੰ ਕਹਿ ਕਹਿ ਕੇ ਕਹਿ ਕਹਿ ਕੇ ਤੇ ਇਹਨੇ ਉਹਦਾ ਬੇੜਾ ਗਰਕ ਕਰਤਾ ਮਾਤਾ। ਠੀਕ ਨੀ, ਸਰੀਰ ਉਹਦਾ ਲੋਹੇ ਵਰਗਾ ਸੀ ਤੇ ਕਿਤਨਾ ਦੀ ਕਿਤਨਾ ਦੀ ਹੋ ਗਈ ਆ।
ਉਹ ਪਾਪਾ ਜੇ
ਉਹਨੇ ਭਰਨਾ ਢਿੱਡ ਜੀ ਪਾਈ ਗਈ, ਸਭ ਕੁਝ ਢਿੱਡ ਜੀ ਪਾਈ ਗਈ ਵੀ ਮੈਂ ਨਹੀਂ ਕਿਸੇ ਨੂੰ ਦੱਸਣਾ, ਨਹੀਂ ਦੱਸਣਾ। ਆਪ ਬਿਮਾਰ ਹੋ ਗਈ, ਉਹਨੇ ਹਾਲੇ ਤੱਕ ਦੀ ਖਬਰ ਨਹੀਂ ਕੀਤੀ ਸਾਨੂੰ ਵੀ ਮੈਂ ਅਜੇ ਤੱਕ ਕਿ ਤੰਗ ਵਾਂ।
ਉਹ ਪਾਪਾ ਜੇ ਤੇ ਬੰਦਾ ਹੱਸ ਕੇ ਗੱਲ ਕਰੇ ਨਾ, ਬੰਦੇ ਦਾ ਮਨ ਹੋਰ ਦਾ ਹੋਰ ਹੋ ਜਾਂਦਾ ਵਾ, ਸਗੋਂ ਨਾਲੇ ਛੇਤੀ ਠੀਕ ਹੋ ਜਾਂਦੇ ਆ। ਹੱਸ ਕੇ ਤੇ ਗੱਲ ਕਰਨੀ ਨਹੀਂ ਉਹਨਾਂ ਨਾਲ, ਵੱਡੇ ਤੇ ਉਹਨਾਂ ਨੂੰ ਪੈਣਾ ਅੱਗਿਓਂ। ਜੇ ਕੋਈ ਗੱਲ ਕਰਤੀ ਤਾਂ ਤੁਹਾਨੂੰ ਆਣ ਕੇ ਬੋਲਣ ਡੈ ਪੈਣਾ ਵਾ, ਦਾਦੀ ਨੂੰ ਬੋਲਣ ਡੈ ਪੈਣਾ ਉੱਚੀ ਉੱਚੀ। ਮੰਮੀ ਦਾ ਪਤਾ ਨੀ ਕੀ ਸੁਭਾਅ ਹੋ ਗਿਆ ਵਾ।
ਯਾਰ ਬੜੀ ਮਾੜੀ ਗੱਲ ਵਾ, ਹੁਣ ਦੱਸ ਕੀ ਕਰੀਏ ਹੈਂ? ਹੈਂ?
ਪਾਪਾ ਜੇ ਮੇਰੀ ਗੱਲ ਮੰਨਦੇ ਜੇ ਨਾ, ਏਦਾਂ ਕਰੋ ਕਿ ਮਾਮੇ ਹੁਣਾਂ ਨੂੰ ਫੋਨ ਕਰੋ ਤੇ ਉਹਨਾਂ ਨੂੰ ਬੁਲਾਓ ਸਾਰੇ ਜਾਣਿਆਂ ਨੂੰ ਇੱਥੇ।
ਹੈਂ? ਹੂੰ। ਹੈ ਹੋਈ ਗੱਲ ਤੇਰੀ, ਮੈਂ ਕੱਲ ਦਾਦੀ ਨਾਲ ਕੀਤੀ, ਮੈਂ ਕਿਹਾ ਵੀ ਇੱਕ ਵਾਰੀ ਮੈਨੂੰ ਉਹਦੇ ਮਗਰ ਫੋਨ ਕਰ ਲੈਣ ਦੇ, ਮੈਂ ਰੌਲੀ ਤੇ ਘੜੀ ਪੈਣੀ ਆ ਤੇ ਕੋਈ ਗੱਲ ਨਹੀਂ ਹੁੰਦੀ।
ਓਏ ਤੁਸੀਂ ਵੀ ਹੁਣ ਵੇਖ ਲਓ ਵੀ ਆਪਾਂ ਤਿੰਨਾਂ ਜੀਆਂ ਨੇ ਸਮਝਾ ਕੇ ਵੇਖ ਲਿਆ ਵਾ, ਨਹੀਂ ਸਮਝਦੇ ਨਾ, ਤੁਸੀਂ ਨਾਨਾ ਨੂੰ, ਨਾਨੇ ਨੂੰ, ਨਾਨੀ ਨੂੰ ਤੇ ਮਾਮੇ ਨੂੰ ਫੋਨ ਕਰੋ ਵੀ ਤੁਸੀਂ ਤਿੰਨੇ ਜਾਣੇ ਆਣ ਕੇ ਤੇ ਗੱਲ ਸੁਣ ਕੇ ਜਾਓ।
ਆਹੋ। ਹੂੰ। ਹਾਂ। ਉਹ ਨਹੀਂ ਮੇਰੀ ਗੱਲ ਸੁਣ ਲਾ, ਇੰਨੇ ਜੀ ਨਾ ਸੱਦੀਏ ਤੇ ਮੇਰੀ ਗੱਲ ਸੁਣ, ਕੱਲਾ ਮਾਮਾ ਤੇਰਾ ਨਾ, ਉਹਦੇ ਨਾਲ ਮੈਂ ਗੱਲ ਕਰਨਾ ਵਾ, ਉਹ ਭਲਾ ਕੀ ਕਹਿੰਦਾ।
ਓਏ ਪਾਪਾ ਮਾਮੇ ਦੀ ਗੱਲ ਅੱਗੇ ਕਿਹੜੀ ਮੰਮੀ ਮੰਨਦੀ ਆ?
ਹੈਂ?
ਜਿੰਨਾ ਚਿਰ ਨਾਨਾ ਨਾਨੀ ਨਹੀਂ ਨਾ ਹੁੰਦੇ ਨਾਲ, ਉਹਨਾਂ ਚਿਰ ਨਹੀਂ ਗੱਲ ਬਣਨੀ।
ਹੈਂ? ਉਹ ਯਾਰ ਮੇਰੀ ਉਹ ਤੈਨੂੰ ਮੈਂ ਕਹਿਣ ਡਿਆ ਵਾਂ ਵੀ ਨਾਨਾ ਨੂੰ ਛੱਡੀਏ ਤੇ ਕੱਲੇ ਮਾਮੇ ਨਾਲ ਮੈਂ ਗੱਲ ਕਰਕੇ ਵੇਖਣਾ ਵੀ ਕੀ ਕਹਿੰਦਾ ਵਾ, ਆਉਣ ਵੱਲੋਂ ਕਹਿੰਦਾ ਕਿ ਜਾਂ ਫੋਨ ਤੇ ਸਮਝਾ ਦਿੰਦਾ ਵਾ। ਹੈਂ ਭਲਾ ਵੇਖ ਉਹਨਾਂ ਕੋ ਫਰਕ ਤੇ ਪਊਗਾ।
ਆਹੋ ਚਲੋ ਫਿਰ ਫਿਰ ਮਾਮੇ ਨਾਲ ਹੀ ਗੱਲ ਕਰ ਲਿਓ, ਕਿਉਂਕਿ ਜਿੰਨਾ ਚਿਰ ਪਿੱਛੇ ਤੱਕ ਗੱਲ ਨਹੀਂ ਨਾ ਪਹੁੰਚਦੀ, ਉਹਨਾਂ ਚਿਰ ਨਹੀਂ ਮੰਮੀ ਦੀ ਜ਼ਬਾਨ ਚੁੱਪ ਕਰਨੀ।
ਆਹੋ। ਉਹੋ ਤੇ ਗੱਲ ਵਾ ਨਾ ਯਾਰ, ਹੁਣ ਫਿਰ ਮੈਂ ਫੋਨ ਫੇਰ ਕਰਾਂ?
ਆਹ ਫੋਨ ਕਰੋ ਤੁਸੀਂ ਉਹਨਾਂ ਨੂੰ।
ਹੈਂ?
ਆਹੋ ਉਹਨਾਂ ਨੂੰ ਕਹੋ ਵੀ ਜੇ ਤੁਸੀਂ ਇੱਥੇ ਆ ਸਕਦੇ ਜੇ ਤੇ ਇੱਥੇ ਆਣ ਕੇ ਸਮਝਾ ਦਿਓ, ਨਹੀਂ ਤੇ ਫਿਰ ਫੋਨ ਤੇ ਸਮਝਾ ਦਿਓ।
ਚੱਲ ਯਾਰ ਇਸ ਤਰ੍ਹਾਂ ਕਰਦਾ ਵਾਂ, ਦੋ ਚਾਰ ਮਿੰਟ ਖਲੋ ਕੇ ਨਾ ਪਾਣੀ ਧਾਣੀ ਪੀ ਕੇ ਤੇ ਫਿਰ ਮੈਂ ਕਰਦਾ। ਹੈਂ ਆਹ ਚਲਾ ਚੱਲੀਏ ਫਿਰ।
ਆਹੋ ਚਲੋ ਏਦਾਂ ਕਰ ਲਿਓ ਫਿਰ। ਚਲੋ ਤੁਸੀਂ ਜਾਓ, ਕੋਈ ਗੱਲ ਨੀ, ਮੈਂ ਆਉਣਾ ਵਾ।
ਆਹ
ਮੰਮੀ ਲਈ ਵੈਸੇ ਇਹ ਗੱਲ ਚੰਗੀ ਤੇ ਹੈ ਨਹੀਂ ਆ ਵੀ ਜੇ ਮਹਾਂ ਦਾਦੀ ਚੰਗ ਠੀਕ ਹੋਏ ਆ, ਇਹ ਥੋੜਾ ਨਾ ਗੱਲ ਆ ਵੀ ਉਹਨਾਂ ਕੋਲ ਕੰਮ ਹੀ ਕਰਵਾਈ ਜਾਣਾ ਵਾ। ਅੱਗੇ ਵੀ ਤਾਂ ਘਰ ਦਾ ਕੰਮ ਕਰਦੇ ਹੀ ਆ, ਜਦੋਂ ਚੰਗੀ ਤਰ੍ਹਾਂ ਠੀਕ ਹੋ ਗਏ ਉਹਨਾਂ ਨੇ ਆਪੇ ਕਰਨ ਡੈ ਪੈਣਾ ਵਾ, ਪਰ ਨਹੀਂ ਆਪਣੀਆਂ ਮਰਜ਼ੀਆਂ ਕਰਨੀਆਂ।
ਯਾਰ ਨਾ ਕਿਤੇ ਨਾ ਕਿਤੇ ਮੁੰਡੇ ਦੀ ਗੱਲ ਵੀ ਠੀਕ ਆ। ਹੈਂ ਇਹਦੇ ਨਾਲ ਮਾਮੇ ਨੂੰ ਫੋਨ ਕਰਨਾ ਸੰਨੀ ਨੂੰ, ਉਹੋ ਹੀ ਆ ਕੋਈ ਗੱਲ ਮਸਲਾ ਹੱਲ ਕਰੇ ਤੇ ਕਰੇ, ਹੋਰ ਨਹੀਂ ਕਿਸੇ ਕੋ ਹੋਣਾ। ਉਹਦੇ ਬਥੇਰਾ ਕਹਿੰਦੇ ਨਾਨੀ ਨਾਨੇ ਨੂੰ ਕਹਿ ਦਈਏ, ਪਰ ਕਿਸੇ ਨੇ ਕਿਹਦੀ ਮੰਨਣੀ ਆ। ਹੈਂ ਚੱਲ ਮਨਾ ਵੇਖ ਨਾ ਕਰਕੇ ਕੀ ਬਣਦਾ।
ਹੈਲੋ।
ਭਾਈਏ ਦਾ ਫੋਨ। ਸਤਿ ਸ਼੍ਰੀ ਅਕਾਲ ਭਾਜੀ। ਬਸ ਠੀਕ ਜੇ, ਤੁਸੀਂ ਸੁਣਾਓ ਆਪਣੀ? ਸਭ ਸੌਖਾ? ਕਿਉਂ, ਕੀ ਗੱਲ ਹੋ ਗਈ ਆ? ਭੈਣ ਨੇ ਤੰਗ ਕੀਤਾ ਵਾ? ਭਈਆ, ਇਹ ਕੀ ਕਹਿਣ ਡਿਆ ਤੂੰ? ਅੱਛਾ ਅੱਛਾ, ਇੱਥੋਂ ਤੱਕ ਗੱਲ ਪਹੁੰਚ ਗਈ ਆ। ਤੇ ਭਾਈਆ, ਤੂੰ ਇਹ ਗੱਲ ਦਾ ਕਦੀ ਅਜੇ ਤੱਕ ਜ਼ਿਕਰ ਕੀਤਾ ਹੀ ਨਹੀਂ ਆ। ਅੱਛਾ, ਆ ਤਾਂ ਬੜੀ ਮਾੜੀ ਗੱਲ ਆ ਭੈਣ ਵਾਸਤੇ। ਭਾਈਆ, ਤੂੰ ਟੈਨਸ਼ਨ ਨਾ ਲੈ, ਇਹ ਗੱਲ ਤੂੰ ਕਿਤੇ ਗੇਤੀ ਦੱਸੀ ਹੁੰਦੀ ਨਾ ਤੇ ਇੱਥੋਂ ਤੱਕ ਨੌਬਤ ਨਹੀਂ ਆਉਣੀ। ਤੇ ਤੂੰ ਲੁਕਾਉਂਦਾ ਕਿਉਂ ਗਿਆ ਹੜ ਤੋਂ? ਭੈਣ ਤੇ ਅਜੇ ਉਦਣ ਹੋ ਕੇ ਗਈ ਆ, ਸਿਫਤਾਂ ਹੀ ਬੜੀਆਂ ਕਰਦੀ ਜਾਂਦੀ, ਮੈਂ ਸੱਸ ਦੇ ਹੱਥਾਂ ਤੇ ਚੁੱਕੀ ਆ। ਓਹੋ ਭਾਈਆ, ਜਦੋਂ ਪਾਣੀ ਸਿਰ ਤੋਂ ਲੰਘ ਗਿਆ, ਤੂੰ ਵੀ ਉਦੋਂ ਹੀ ਫੋਨ ਲਾਇਆ ਮੈਨੂੰ। ਕੋਈ ਨਹੀਂ ਭਾਈਆ, ਕੋਈ ਨਹੀਂ, ਮਾਰਦਾ ਮੈਂ ਗੇੜਾ ਕਿਸੇ ਦਿਨ, ਕੋਈ ਗੱਲ ਨੀ ਗੀ। ਹੈ ਤਾਂ ਮੈਂ ਭੈਣ ਤੋਂ ਨਿੱਕਾ ਵਾਂ, ਪਰ ਕੋਈ ਨਾ। ਨਹੀਂ ਨਹੀਂ, ਕੋਈ ਚੰਗੀ ਗੱਲ ਆ, ਤੁਸੀਂ ਮੈਨੂੰ ਦੱਸਿਆ ਵਾ, ਆਉਣਾ ਕਿਉਂ ਨਹੀਂ ਆ, ਆਉਂਗਾ ਤਾਂ ਫੇਰ ਹੀ ਗੱਲ ਬਣੂਗੀ। ਕੋਈ ਨਹੀਂ ਭਾਈਆ, ਟੈਨਸ਼ਨ ਨਹੀਂ ਲੈਣੀ, ਕੋਈ ਗੱਲ ਨਹੀਂ ਆ। ਭੈਣ ਨਾਲ ਮੂੰਹ ਤੇ ਬਾਲ ਕੇ ਗੱਲ ਕਰਾਂਗੇ ਨਾ ਸਾਰੀ। ਕੋਈ ਨਾ, ਬਣਾਉਣਾ ਪ੍ਰੋਗਰਾਮ ਥੋੜੇ ਦਿਨਾਂ ਤੱਕ, ਦੱਸੋ ਤੁਹਾਨੂੰ ਫੋਨ ਕਰਕੇ। ਤੁਸੀਂ ਭੈਣ ਨੂੰ ਨਾ ਦੱਸਿਓ, ਮੈਂ ਚੁੱਪ ਚਪੀਤਾ ਹੀ ਆਉਣਾ ਜਿੱਦਣ ਆਇਆ। ਚਲੋ ਠੀਕ ਜੇ, ਕੋਈ ਗੱਲ ਨਹੀਂ ਆ, ਟੈਨਸ਼ਨ ਨਾ ਲਿਓ ਤੁਸੀਂ। ਇਹ ਆਹ ਤੇ ਗੱਲ ਬੜੀ ਮਾੜੀ ਆ ਭੈਣ ਵਾਸਤੇ। ਦਲਜੀਤ ਮੈਨੂੰ ਅੱਗੇ ਆਂਦੀ ਸੀ ਵੀ ਕੋਈ ਨਾ ਕੋਈ ਗੱਲ ਹੈਗੀ ਆ, ਪਰ ਮੈਂ ਉਹਦੀ ਇੱਕ ਨਹੀਂ ਸੁਣੀ। ਕੋਈ ਗੱਲ ਨਹੀਂ ਆ, ਜਾਊਂਗਾ, ਪਰ ਭੈਣ ਨੂੰ ਦੱਸ ਕੇ ਨਹੀਂ ਜਾਣਾ, ਛਾਪਾ ਹੀ ਮਾਰਨਾ ਕਿਸੇ ਦਿਨ। ਇਹ ਤਾਂ ਮਾੜੀ ਗੱਲ ਵਾ ਇਦਾਂ।
ਦਾਦੀ ਮਾਂ ਬੈਠੀ ਜੇ?
ਹਾਂ ਪੁੱਤ, ਬੈਠੀ ਆ।
ਤੇ ਹੁਣ ਕਿੱਦਾਂ ਸਰੀਰ, ਠੀਕ ਜੇ?
ਠੀਕ ਆ ਸਰੀਰ ਮਾੜਾ ਮੋਟਾ, ਅੱਗੇ ਨਾਲੋਂ ਤਾਂ ਫਰਕ ਆ ਪੁੱਤ।
ਚਲੋ ਫਰਕ ਹੀ ਚਾਹੀਦਾ ਵਾ।
ਹਾਂ।
ਦਵਾਈ ਦਵਾਈ ਨਾ ਟਾਈਮ ਨਾਲ ਖਾ ਲਿਆ ਕਰੋ ਤੁਸੀਂ ਹੁਣ।
ਹਾਂ, ਦਵਾਈ ਤੇ ਖਾਨੀ ਆ, ਦਵਾਈ ਤੇ ਮੈਂ ਟਾਈਮ ਨਾਲ ਹੀ ਖਾ ਲੈਨੀ ਆ।
ਹੂੰ। ਉਹ ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ ਦਾਦੀ ਜੀ।
ਹਾਂ।
ਮੈਨੂੰ ਪਾਪਾ ਨੇ ਦੱਸਿਆ ਸੀ ਕਿ ਜੋ ਮੰਮੀ ਨੇ ਤੁਹਾਡੇ ਨਾਲ ਗੱਲ ਕੀਤਾ ਵਾ।
ਹੂੰ ਅੱਛਾ।
ਮੇਰੀ ਗੱਲ ਸੁਣੋ, ਤੁਸੀਂ ਨਾ ਮੰਮੀ ਦਾ ਗੁੱਸਾ ਨਾ ਕਰਿਆ ਕਰੋ। ਤੁਹਾਨੂੰ ਵੀ ਪਤਾ ਵਾ ਮੰਮੀ ਦਾ ਸੁਭਾਅ ਕਿੱਦਾਂ ਦਾ ਵਾ, ਛੇਤੀ ਕਾਹਲੇ ਪੈ ਜਾਂਦੇ ਆ ਉਹ।
ਕੀ ਮੈਂ ਗੁੱਸਾ ਪੁੱਤ ਕਰਨਾ, ਉਹ ਕੰਮ ਹੀ ਏਦਾਂ ਦੇ ਕਰਦੀ ਆ, ਕੀ ਕਰਾਂ ਮੈਂ ਹੁਣ? ਮੈਂ ਤਾਂ ਕੁਛ ਕਹਿੰਦੀ ਨਹੀਂ, ਮੈਂ ਤਾਂ ਚੁੱਪ ਕਰ ਰਹਿੰਦੀ ਆ ਵੀ ਚੱਲ ਜਿੱਦਾਂ ਕਹਿੰਦੀ ਓਦਾਂ ਹੀ ਸਹੀ। ਆਹ ਉਹਦੀ ਤੇ ਆਦਤ ਹੋ ਗਈ ਆ। ਕੱਲ ਗੰਢੇ ਰੱਖ ਗਈ ਗਾੜੀ ਮੇਰੇ, ਲਸਣ ਰੱਖ ਗਈ ਛਿੱਲ ਦੇ, ਹੱਥ ਮੇਰੇ ਕੰਮ ਨਹੀਂ ਅਜੇ, ਇੱਕ ਹੱਥ ਕੰਮ ਨਹੀਂ ਕਰਦਾ।
ਹੂੰ।
ਤੇ ਚੱਲ ਮੈਂ ਤਾਂ ਹੌਲੀ ਹੌਲੀ ਮੈਂ ਕਿਹਾ ਚੱਲ ਕੋਈ ਨਹੀਂ ਰੱਖ ਦੇ, ਮੈਂ ਵੇਖ ਲੈਨੀ ਆ, ਜੇ ਜਿਹੜੀ ਚੀਜ਼ ਛਿੱਲੀ ਜਾਊ ਮੈਂ ਛਿੱਲ ਦਾਂਗੀ। ਉਹ ਫਿਰ ਉਹਨੇ ਚਿਰਾਂ ਨੂੰ ਤੇਰਾ ਪਾਪਾ ਆ ਗਿਆ।
ਹੂੰ।
ਉਹਨੇ ਆਣ ਕੇ ਤੇ ਵੇਖਿਆ ਤੇ ਉਹਨੇ ਥਾਲੀ ਚੁੱਕ ਲਈ ਮੇਰੇ ਗਾੜੀਓਂ, ਆਂਦਾ ਵੀ ਤੂੰ ਕਾਹਦੇ ਲਈ ਡਈ ਆਂ ਛਿੱਲਣ? ਮੈਂ ਕਿਹਾ ਵੀ ਚੱਲ ਪੁੱਤ ਕੋਈ ਗੱਲ ਨਹੀਂ, ਉਹ ਦੇ ਗਈ ਆ ਜੀਵਨ, ਆਂਦੀ ਆ ਛਿੱਲ ਦੇ। ਤੇ ਚੱਲ ਮੈਂ ਕਿਹਾ ਹੁੰਦਾ ਤੇ ਨਹੀਂ, ਚੱਲ ਵੇਖਦੀ ਆ ਕਰਕੇ ਜੇ ਛਿੱਲੇ ਜਾਣਗੇ ਤੇ। ਆਂਦਾ ਕੋਈ ਲੋੜ ਨਹੀਂ, ਇੱਧਰ ਫੜਾ ਥਾਲੀ। ਉਹ ਥਾਲੀ ਚੁੱਕ ਕੇ ਲੈ ਗਿਆ। ਮੈਂ ਸਗੋਂ ਆਖਾਂ ਵੀ ਹੁਣ ਲੜਾਈ ਨਾ ਪੈ ਜੇ ਕਿਤੇ, ਗੁੱਸਾ ਹੋਊਗਾ ਉਹਨੂੰ ਜਾ ਕੇ ਵੀ ਤੂੰ ਕਿਉਂ ਕਰਨੀ ਆ ਇਹੋ ਜਿਹੇ ਕੰਮ। ਤੇ
ਦਾਦੀ ਜੀ ਤੁਸੀਂ ਬੋਲਦੇ ਨਹੀਂ ਜੇ ਨਾ ਮੰਮੀ ਅੱਗੇ, ਤਾਂ ਮੰਮੀ ਭੂਏ ਚੜੇ ਆ। ਤੁਸੀਂ ਬੋਲਿਆ ਕਰੋ ਹਾਂ ਅੱਗੇ, ਆਪੇ ਪਤਾ ਲੱਗ ਜਾਊਗਾ।
ਕੀ ਮੈਂ ਬੋਲਾਂ ਪੁੱਤ, ਬੋਲਦੇ ਚੰਗੇ ਲੱਗੀਦਾ ਵਾ। ਜੇ ਇੱਕ ਬੰਦਾ ਉਦਾਂ ਦਾ ਹੋ ਗਿਆ, ਜੇ ਸਾਰੇ ਉਦਾਂ ਹੀ ਹੋ ਜਾਣ ਤੇ ਫਿਰ ਵੀ ਗੱਲ ਚੰਗੀ ਨਹੀਂ।
ਆਪਾਂ ਦੇ ਨਾਲ ਦਾਦੀ ਤਿੰਨਾਂ ਜਣਿਆਂ ਨੇ ਸਮਝਾ ਕੇ ਵੇਖ ਲਿਆ ਵਾ, ਮੈਂ ਵੀ ਸਮਝਾ ਲਿਆ ਵਾ, ਡੈਡੀ ਨੇ ਵੀ ਸਮਝਾ ਲਿਆ ਵਾ ਤੇ ਵੱਡੇ ਨੇ ਵੀ ਸਮਝਾ ਲਿਆ।
ਹੂੰ ਹੂੰ ਆਹ। ਆਹੋ।
ਮੰਨਦੇ ਤਾਂ ਸਾਡੀ ਤਿੰਨਾਂ ਦੀ ਹੈ ਨਹੀਂ ਉਹ। ਤੇ ਹੁਣ ਨਾ ਤੁਸੀਂ ਗੱਲ ਨਾ ਕਿੰਨਾ ਕਰਿਓ।
ਅੱਛਾ।
ਪਾਪਾ ਨੂੰ ਮਾਮੇ ਨੂੰ ਫੋਨ ਕਰਨ ਲੱਗੇ ਆ।
ਅੱਛਾ।
ਆਹੋ, ਤੇ ਮੈਂ ਕਿਹਾ ਵਾ, ਮੈਂ ਕਿਹਾ ਮਾਮੂ ਨੂੰ ਫੋਨ ਕਰਕੇ ਨਾ ਇੰਨੀ ਗੱਲ ਕਹਿ ਦੋ, ਜਾਂ ਤੁਸੀਂ ਇੱਥੇ ਆਣ ਕੇ ਮੰਮੀ ਨੂੰ ਸਮਝਾ ਦਿਓ ਜਾਂ ਫੋਨ ਕਰ ਲਓ।
ਹੂੰ ਹੂੰ ਅੱਛਾ। ਅੱਛਾ।
ਸਾਡੇ ਤਿੰਨਾਂ ਦੇ ਆਖੇ ਤੋਂ ਹੈ ਨਹੀਂ ਲੱਗਦੀ, ਫਿਰ ਦਾਦੀ ਨੂੰ ਵੱਢਣ ਖਾਣ ਨੂੰ ਪੈਂਦੇ ਆ।
ਹੂੰ ਹੂੰ ਚੱਲ ਕਾਹਨੂੰ ਕਰਨਾ ਫੋਨ, ਫੇਰ ਕਪੱਤ ਪਊਗਾ, ਫੇਰ ਇਹਨੇ ਆਖਣਾ ਆਣ ਕੇ, ਉਹਨੇ ਗੱਲਾਂ ਬਾਤਾਂ ਤੇ ਕਰਨੀਆਂ ਹੀ ਆ, ਫਿਰ ਆਣ ਕੇ ਪੁੱਛਣਾ ਹੀ ਆ ਵੀ ਏਦਾਂ ਕਿਉਂ ਕਰਨੀ ਆ। ਤੇ ਮੈਂ ਇਹਨੇ ਫੇਰ ਮੇਰੇ ਦੁਆਲੇ ਹੋਣਾ ਵੀ ਵੇਖਿਆ ਹੀ ਮਾਈ ਨੇ ਮੇਰੇ ਭਰਾ ਨੂੰ ਫੋਨ ਕਰਾ ਕੇ ਤੇ ਮੇਰੀ ਬੇਇੱਜ਼ਤੀ ਕਰਾਈ ਆ। ਇਹਨੇ ਫੇਰ ਮੇਰੇ ਦੁਆਲੇ ਹੋਣਾ ਵਾ, ਸਾਰੇ ਚੱਲ ਚੁਲ ਜਾਣੇ ਆ ਤੇ ਇਹਨੂੰ ਇਹਨੇ ਮੇਰੇ ਦੁਆਲੇ ਹੋ ਜਾਣਾ।
ਪਰ ਦਾਦੀ ਜੇ ਤੇ ਸਾਡੀ ਗੱਲ ਸੁਣਨ ਹੈਂ, ਆਪਾਂ ਨਾ ਫੋਨ ਕਰੀਏ ਪਿੱਛੇ। ਜਦੋਂ ਸਾਡੀ ਗੱਲ ਹੀ ਨਹੀਂ ਮੰਨਣੀ, ਸਾਨੂੰ ਤਾਂ ਫੋਨ ਕਰਨਾ ਹੀ ਪੈਣਾ ਵਾ, ਤੁਸੀਂ ਆਪ ਸਿਆਣੇ ਜੀ।
ਆਹੋ। ਪਰ ਫਿਰ ਵੀ ਇਹਨੇ ਮੇਰੇ 'ਚ ਹੀ ਕਸੂਰ ਪੁੱਤ ਕੱਢਣਾ ਵਾ, ਵੇਖੀ ਤੂੰ।
ਉਹ ਕੋਈ ਗੱਲ ਨਹੀਂ, ਤੁਹਾਡੇ ਨਹੀਂ ਕਸੂਰ ਕਰਦੇ ਹੁਣ। ਜਦੋਂ ਕੋਈ ਗੱਲ ਹੋਊਗੀ ਨਾ, ਤੁਸੀਂ ਮੈਨੂੰ ਆਵਾਜ਼ ਮਾਰ ਲਿਓ, ਮੈਂ ਆਪੇ ਜਵਾਬ ਦਊਂਗਾ ਹੁਣ ਇਹਨਾਂ ਨੂੰ।
ਕੀ ਕਰਨਾ ਫਿਰ, ਐਵੇਂ ਕਪੱਤ ਨਾ ਪਾਵੇ। ਮੈਨੂੰ ਤੇ ਲੜਾਈ ਤੋਂ ਡਰ ਹੀ ਪੁੱਤ ਆਉਂਦਾ ਮੈਨੂੰ, ਨਹੀਂ ਕਪੱਤ ਚੰਗਾ।
ਉਹ ਨਹੀਂ ਨਹੀਂ,
ਚਲੋ।
ਕੋਈ ਗੱਲ ਨਹੀਂ, ਤੁਸੀਂ ਨਾ ਟੈਨਸ਼ਨ ਨਾ ਲਿਆ ਕਰੋ। ਜੇ ਤੁਹਾਨੂੰ ਕੋਈ ਵੀ ਗੱਲ ਕਹਿੰਦੇ ਆ ਨਾ, ਤੁਸੀਂ ਮੈਨੂੰ ਦੱਸਿਆ ਕਰੋ, ਮੈਂ ਆਪੇ ਗੱਲ ਕਰ ਲੂੰਗਾ ਇਹਨਾਂ ਨਾਲ।
ਆਹ। ਚੱਲ ਉਹ ਤੇ ਕੋਈ ਨੀ ਪੁੱਤ, ਉਹ ਤੇ ਮੈਂ ਤੈਨੂੰ ਦੱਸ ਦਾਂਗੀ, ਪਰ ਮੈਂ ਨੀ ਦੱਸਦੀ ਨੀ ਤੁਹਾਨੂੰ ਵੀ ਨਿਆਣਿਆਂ ਨੂੰ ਵੀ ਕੀ ਦੱਸਾਂ ਗੱਲਾਂ ਮੈਂ, ਨਿਆਣੇ ਐਵੇਂ ਵੱਖ ਖਿਜਣ ਖਪਣਗੇ, ਕੋਈ ਫਾਇਦਾ ਨੀ ਗਾ। ਤੇ ਚੱਲ ਮਨਾ ਚੁੱਪ ਹੀ ਕਰ, ਜੋ ਕਰਦੀ ਆ ਕਰ ਲੈਣ ਦੇ। ਮੈਂ ਤਾਂ ਨੀ ਪੁੱਤ ਤੁਹਾਨੂੰ ਦੱਸਦੀ, ਤੁਹਾਨੂੰ ਵੀ ਟੈਨਸ਼ਨ ਹੋਏਗੀ। ਤੇ ਹਾਂ।
ਚਲੋ ਕੋਈ ਗੱਲ ਨਹੀਂ ਦਾਦੀ, ਤੁਸੀਂ ਨਾ ਮੰਮੀ ਦੀ ਗੱਲ ਦਾ ਗੁੱਸਾ ਨਹੀਂ ਕਰਨਾ ਬਸ, ਠੀਕ ਆ ਨਾ?
ਨਹੀਂ, ਮੈਂ ਨੀ ਗੁੱਸਾ ਹੁਣ ਕਰਦੀ, ਹੁਣ ਮੈਨੂੰ ਭੇਤ ਪੈ ਗਿਆ ਵਾ ਵੀ ਇਹਦੀ ਆਦਤ ਏਦਾਂ ਦੀ ਆ, ਤੇ ਚਲੋ ਕੋਈ ਨੀ, ਜਿੱਦਾਂ ਕਰਦੀ ਕਰ ਲੈਣ ਦੇ।
ਹਾਂ ਚਲੋ ਕੋਈ ਗੱਲ ਨਹੀਂ, ਫਿਰ ਮੈਂ ਜਾ ਕੇ ਤੇ ਕੰਮ ਨਹਾ ਨੂਹ ਮੈਂ ਬਾਹਰੋਂ ਆਇਆ ਸੀ।
ਆਹ। ਹਾਂ ਚਲੋ ਤੂੰ ਪੁੱਤ ਨਹਾਓ ਧੋਵੋ ਕਰੋ ਕੰਮ, ਖੇਡਣਾ ਮੱਲਣਾ ਘੜੀ ਜਾਣਾ ਤੇ ਹੋਇਆ। ਇਹ ਤੇ ਇਸ ਤਰ੍ਹਾਂ ਹੀ ਰਹਿਣਾ ਕੰਮ ਇੱਥੇ ਤੇ ਇੱਥੇ ਦੀ ਨਾ ਤੂੰ ਗੱਲ ਕਰ, ਕੋਈ ਨੀ ਜਿੱਦਾਂ ਹੋਊ ਕੱਟਾਂਗੇ ਟਾਈਮ ਪੁੱਤ, ਕੱਟਣਾ ਹੀ ਪੈਣਾ ਵਾ। ਹਾਂ ਕੀ ਕਰਨਾ ਫਿਰ ਹੁਣ, ਲੜਨਾ ਵੀ ਨੀ, ਰੋਜ਼ ਲੜਿਆ ਵੀ ਨੀ ਚੰਗੇ ਲੱਗੀਦਾ।
ਮੈਨੂੰ ਨਾ ਸਮਝ ਨਹੀਂ ਆਉਣ ਡਈ ਕਿ ਮਨਜਿੰਦਰ ਅੱਜ ਕਿਹਨੂੰ ਫੋਨ ਕਰਨ ਡਏ ਸੀਗੇ। ਮੈਨੂੰ ਤੇ ਦਾਲ ਚ ਕੁਛ ਕਾਲਾ ਲੱਗਦਾ ਵਾ। ਇਹ ਨਾ ਹੋਵੇ ਮੇਰੇ ਭਰਾ ਨੂੰ ਫੋਨ ਕਰਦੇ ਹੋਣ। ਜੇ ਮੇਰੇ ਭਰਾ ਨੂੰ ਪਤਾ ਲੱਗ ਗਿਆ ਕਿਸੇ ਗੱਲ ਦਾ, ਜਾਂ ਮਨਜਿੰਦਰ ਨੇ ਫੋਨ ਕਰਤਾ, ਉਹਨੇ ਤੇ ਮੇਰੀ ਬੇਇੱਜ਼ਤੀ ਬੜੀ ਕਰਨੀ ਆ। ਹਾਏ ਹਾਏ ਰੱਬਾ, ਕੀਤਾ ਨਾ ਹੋਵੇ ਫੋਨ। ਪਤਾ ਨਹੀਂ ਹੁਣ ਸੜਿਆ ਤੇ ਬੜਾ ਵਾ, ਕਦੀ ਕੁਛ ਕਹਿੰਦੇ ਕਦੀ ਕੁਛ ਕਹਿੰਦੇ। ਖਿਜੇ ਖਪੇ ਨੇ ਫੋਨ ਕਰ ਦੇਣਾ ਵਾ। ਉਧਰੋਂ ਮਾਈ ਨੀ ਨਾ ਚੰਗੀ, ਕੰਨ ਭਰਦੀ ਰਹਿੰਦੀ, ਆਉਂਦੇ ਤੇ ਤੇ ਕੰਨ ਭਰਨ ਡੈ ਪੈਂਦੀ, ਬਾਹਰ ਸਾਹਮਣੇ ਬੈਠੀ ਹੁੰਦੀ ਆ। ਕਰਾਂ ਤੇ ਕਰਾਂ ਕੀ ਮੈਂ, ਮੇਰੀ ਤੇ ਕੋਈ ਮੰਨਦਾ ਹੀ ਨਹੀਂਗਾ। ਪਰ ਨਾ ਇਹ ਮਾਤਾ ਨੇ ਮੈਨੂੰ ਬੜਾ ਤੰਗ ਕੀਤਾ ਵਾ, ਮੇਰਾ ਵੱਸ ਨਹੀਂ ਚੱਲਦਾ, ਨਹੀਂ ਤੇ ਬਿਰਧ ਆਸ਼ਰਮ ਛੱਡ ਕੇ ਆਵਾਂ ਇਹਨੂੰ ਮੈਂ। ਇਹਨੂੰ ਇੱਕ ਮਿੰਟ ਨਾ ਘਰ ਰਹਿਣ ਦਾ ਮੈਂ। ਕਿੱਦਾਂ ਪੁੱਛਾਂ ਹੁਣ ਮਨਜਿੰਦਰ ਨੂੰ ਮੈਂ ਵੀ ਕਿੱਥੇ ਫੋਨ ਕੀਤਾ ਸੀਗਾ। ਚੱਲ ਕੋਈ ਨਹੀਂ, ਆਉਂਦੇ ਫਿਰ ਪੁੱਛਣੀ ਆ।
ਉਹ ਮੇਰੀ ਗੱਲ ਸੁਣ, ਆ ਭਿੰਡੀਆਂ ਦੇ ਦੁਆਲੇ ਹੋਈ ਆ ਤੇ ਹੋਰ ਕੋ ਕਾਰੋਬਾਰ ਕਰ ਲੈਣਾ ਸੀ।
ਲੈ ਦੱਸ, ਮੈਂ ਹੀ ਕਰਨਾ ਵਾ। ਮੈਂ ਕਿਹਾ ਚੱਲ ਚਾਰ ਭਿੰਡੀਆਂ ਲਾ ਲੈਣੀ ਆ ਸਵੇਰ ਵਾਸਤੇ, ਔਰ ਰਾਤ ਵਾਸਤੇ ਦਾਲ ਬਣ ਗਈ ਆ।
ਤੇ ਉਹਦੇ ਨਾਲ ਹੀ ਖਾ ਲੈਣੀਆਂ ਸੀ, ਇਹ ਸਵੇਰੇ ਬਣਾ ਲੈਂਦੇ।
ਮੈਂ ਤੋੜਨ ਡਿਆ ਵੀ, ਮੈਂ ਕਿਹਾ ਸਿਰ ਟੁੱਟਦੀਆਂ ਨੀ ਗੀਆਂ ਟਾਈਮ ਨਾਲ, ਨਿਆਣਿਆਂ ਸਕੂਲ ਜਾਣਾ ਹੁੰਦਾ, ਫਿਰ ਸਿਰ ਸਿਰ ਬਣਾ ਦਿੰਨੀ ਆ।
ਉਹ ਨਾ ਤੇਰੀ ਆਦਤ ਆ ਵੀ ਜਿਹੜਾ ਕੰਮ ਕਰਨਾ ਉਹ ਤੇ ਕਰਨਾ ਨਹੀਂ ਨਾ ਭਲਾ, ਉਹ ਤੋਂ ਪੁੱਠਾ ਕਰਨਾ ਵਾ।
ਤੁਹਾਨੂੰ ਨਾ ਓਦਾਂ ਹੀ ਮੇਰੇ ਕੰਮ ਪਸੰਦ ਨਹੀਂ ਗੇ ਆਉਂਦੇ, ਤੁਹਾਡੀ ਆਦਤ ਹੋ ਗਈ ਆ ਵੀ ਬਸ ਮੇਰੇ ਦਿਵਾਲੇ ਹੋਣਾ ਵਾ, ਮੌਕਾ ਹੀ ਲੱਭਦੇ ਰਹਿੰਦੇ ਜੇ ਵੀ ਕਿਹੜੀ ਗੱਲ ਲੈ ਕੇ ਤੇ ਦਿਵਾਲੇ ਹੋਵਾਂ ਮੈਂ। ਚੁੱਕਤਾ ਹੋਣਾ ਮਾਂ ਨੇ ਫਿਰ ਤੁਹਾਨੂੰ।
ਉਹ ਹਾਂ ਨਾ ਗੱਲਾਂ ਕਰਿਆ ਕਰ ਘੜੀ ਮੁੜੀ, ਕੋਈ ਨਹੀਂ ਕਿਸੇ ਨੂੰ ਚੁੱਕਦਾ, ਠੀਕ ਆ? ਹਰ ਇੱਕ ਦਾ ਦਿਮਾਗ ਕੰਮ ਕਰਦਾ ਵਾ।
ਚੱਲ ਛੱਡੋ,
ਹਾਂ ਕੰਮ ਛੱਡ ਤੇ ਮੈਨੂੰ ਪਾਣੀ ਦਾ ਗਲਾਸ ਦੇ।
ਦਿੰਨੀ ਆ, ਸਭ ਕੁਝ ਦਿੰਨੀ ਆ, ਪਹਿਲਾਂ ਮੇਰੀ ਗੱਲ ਸੁਣੋ।
ਹਾਂ।
ਤੁਸੀਂ ਫੋਨ ਕਿਹਨੂੰ ਕਰਨ ਡਏ ਸੀ?
ਲੈ ਉਹ ਫੋਨ ਤੇ ਕੀਤਾ ਕਿ ਬੰਦੇ ਨੂੰ, ਉਹ ਕਮਾਦ ਚ ਪਾਉਣ ਲਈ ਦਵਾਈ ਲਿਆਉਣੀ ਸੀ।
ਨਹੀਂ ਨਹੀਂ, ਤੁਸੀਂ ਤੇ ਹੋਰ ਹੀ ਡੇ ਗੱਲਾਂ ਕਰਨ, ਕਮਾਦ ਵਾਲੀ ਤੇ ਇੱਕ ਗੱਲ ਵੀ ਨਹੀਂ ਕੀਤੀ।
ਲੈ ਹੱਦ ਕੀਤੀ ਆ, ਉਧਰੋਂ ਹੀ ਕਹਿੰਦਾ ਹੋਰ ਕਿੰਨਾ ਗੱਲਾਂ ਕਰਨੀਆਂ। ਉਹ ਮੈਨੂੰ ਕਹਿਣਾ, ਕਹਿੰਦਾ ਵੀਰ ਜੀ ਕੱਲ ਜਾਂ ਪਰਸੋਂ ਚੱਲਾਂਗੇ।
ਅੱਛਾ
ਕਹਿੰਦਾ ਇੱਥੋਂ ਦਵਾਈ ਕਿਤੇ ਮਿਲਣੀ ਨਹੀਂ, ਲੁਧਿਆਣੇ ਜਾਣਾ ਪੈਣਾ ਵਾ।
ਅੱਛਾ ਅੱਛਾ, ਪੱਕੀ ਗੱਲ ਵਾ ਨਾ?
ਆਹੋ।
ਠੀਕ ਆ, ਮੈਂ ਸੋਚਿਆ ਸ਼ਾਇਦ ਆਪਣੇ ਕਿਸੇ ਰਿਸ਼ਤੇਦਾਰ ਨੂੰ ਫੋਨ ਕਰਨ ਡਏ ਜੇ।
ਉਹ ਯਾਰ ਅੱਗੇ ਮੈਂ ਕਿੰਨੇ ਕੁ ਨੂੰ ਕਰਨਾ ਵਾ, ਉਹ ਇੱਥੇ ਕੋਈ ਯਾਰ ਬੇਲੀ ਦਾ ਹੀ ਆ ਜਾਂਦਾ ਵਾ, ਰਿਸ਼ਤੇਦਾਰ ਇੱਥੇ ਵਿਹਲੇ ਇੱਕ ਦੂਜੇ ਨੂੰ ਫੋਨ ਕਰਦੇ ਹੋਏ ਆ। ਹੈਂ ਪਰ ਨਾ ਆਪਣੇ ਜਿਹੜੇ ਕੰਨ ਜਿਹੜੇ ਆ ਨਾ, ਇਹਨਾਂ ਕੋਲ ਚੰਗੀਆਂ ਗੱਲਾਂ ਸੁਣਿਆ ਕਰ।
ਚਲੋ ਠੀਕ ਆ।
ਹੈਂ ਕਿੱਡੇ ਕੰਨ ਖੜੇ ਕੀਤੇ, ਮੈਨੂੰ ਤਾਂ ਪਤਾ ਵੀ ਨਹੀਂ ਕਿ ਉਹ ਬੰਦੇ ਮੇਰੀ ਕੋਈ ਗੱਲ ਕੋ ਸੁਣ ਡਿਆ ਕਿ ਨਹੀਂ ਸੁਣ ਡਿਆ।
ਓਦਾਂ ਕੰਨਾਂ 'ਚ ਪੈ ਗਈ ਗੱਲ ਕਿ ਹੁਣ ਮੈਂ ਤੁਹਾਡੀ ਸਪੈਸ਼ਲ ਗੱਲ ਸੁਣ ਡਈ ਸੀਗੀ।
ਕੰਨਾਂ 'ਚ ਪੈ ਗਈ ਗੱਲ ਇੱਥੇ। ਚੱਲ ਚੱਲ ਹਾਂ ਕੰਮ ਛੱਡ, ਉਹ ਉਧਰ ਵੇਖ ਰੋਟੀ ਪਾਣੀ ਲਾ।
ਆ ਜਾਨੀ ਆ ਜਾਨੀ ਆ।
ਆਹੋ।
ਕਹਿਣ ਤੇ ਡਏ ਆ ਵੀ ਮੈਂ ਕਿਸ ਨੂੰ ਕੀਤਾ, ਪਰ ਮੈਨੂੰ ਸ਼ੱਕ ਪੂਰਾ ਵਾ ਵੀ ਫੋਨ ਇਹਨਾਂ ਨੇ ਕਿਤੇ ਨਾ ਕਿਤੇ ਤੇ ਕੀਤਾ ਹੀ ਆ, ਜਾਂ ਮੇਰੀ ਭੈਣ ਨੂੰ ਕੀਤਾ ਹੋਊ ਤੇ ਜਾਂ ਮੇਰੇ ਭਰਾ ਨੂੰ ਕੀਤਾ ਹੋਊਗਾ। ਚੱਲ ਕੋਈ ਨੀ, ਅੰਦਰ ਦੀਆਂ ਪੱਕੀਆਂ ਬਾਹਰ ਹੀ ਆਉਣੀਆਂ ਵਾ, ਪਤਾ ਮੈਨੂੰ ਲੱਗ ਹੀ ਜਾਣਾ ਵਾ। ਕੋਈ ਨਾ, ਫੇਰ ਵੇਖੀ ਮੈਂ ਬੁੱਢੀ ਦਾ ਹਾਲ ਕੀ ਕਰਨਾ ਵਾ। ਇਹ ਬੁੱਢੀ ਤੇ ਮੇਰਾ ਵੱਸ ਵਿੱਚ ਆ ਤਾਂ ਮੈਂ ਰਗਾਂ ਘੁੱਟਦਾ ਇਹਦੀਆਂ ਫੜ ਕੇ। ਪੌੜੇ ਦੀ ਜੜ ਹੀ ਸਾਰੀ ਇਹ ਆ, ਬੈਠੀ ਰਹਿੰਦੀ ਸਾਰਾ ਦਿਨ ਸੱਜ ਸਵਰ ਕੇ, ਐ ਸਿਰ ਵਾਹ ਲੈਂਦੀ ਆ, ਚੁੰਨੀ ਲੈ ਲੈਂਦੀ ਆ, ਆਰਾਮ ਨਾਲ ਬਹਿ ਜਾਂਦੀ ਸਾਹਮਣੇ ਪੋਰਚ ਵਿੱਚ, ਆਉਂਦੇ ਜਾਂਦੇ ਵੇਖਣ ਵਾਸਤੇ ਤੇ ਸੂਹਾਂ ਲੈਣ ਵਾਸਤੇ ਵੀ ਕੀ ਕਰਦੀ ਆ ਤੇ ਕੀ ਨਹੀਂ ਕਰਦੀ।
ਚੱਲ ਮਨਾ, ਭਿੰਡੀਆਂ ਤੋੜ, ਫਿਰ ਵੇਖੀ ਜਾਂਦੀ ਹੋਰ ਕੰਮ ਦੀ।
ਕਿੱਡੇ ਕੰਨ ਖੜੇ ਕਰਕੇ ਰੱਖਦੀ ਆ। ਇਹ ਮੇਰੇ ਕਿਤੇ ਮਗਰ ਨਹੀਂ ਫੋਨ ਕੀਤਾ ਕਿਸੇ ਨੂੰ ਕਾਹੇ ਦੀ, ਕਿਸੇ ਨੂੰ ਕਾਹੇ ਦੀ ਕਰਨਾ ਨਹੀਂ ਹੈ। ਤੂੰ ਤੇ ਸਾਡਾ ਨੱਕ 'ਚ ਦਮ ਕਰ ਛੜਿਆ ਸਾਰਿਆਂ ਜਾਣਿਆਂ ਦਾ। ਆਪੇ ਭਰਾ ਤੇਰਾ ਉਹ ਤੇਰਾ ਚੰਗਾ ਜਲੂਸ ਕੱਢੂਗਾ, ਸਾਡੇ ਤੋਂ ਆਖੇ ਲੱਗਣੋਂ ਕਿਤੇ ਗਈ। ਲੈ ਬੀਜੀ, ਤੁਸੀਂ ਬਾਹਰ ਹੀ ਬੈਠੇ ਜੇ ਹੈ?
ਆਹੋ ਪੁੱਤ, ਮੈਂ ਕਿਹਾ ਬਾਹਰ ਹਵਾ ਹਰੇ ਬੈਣੀ ਜਰਾ ਕੁ।
ਓਏ ਆਹੋ, ਚੱਲ ਚੰਗਾ ਵਾ। ਚੱਲ ਹੁਣ ਸਿਹਤ ਦਾ ਬੜਾ ਫਰਕ ਪੈ ਗਿਆ ਵੀ ਜਿਹੜਾ ਨਾ ਆਪੇ ਬਾਹਰ ਅੰਦਰ ਚੱਲ ਜਾਂਦੇ ਜੇ ਹੁਣ।
ਨਹੀਂ, ਬੜਾ ਬੜਾ ਮਹਾਰਾਜ ਦਾ ਸ਼ੁਕਰ ਹੋਇਆ, ਚਲੋ ਆਪਣਾ ਹੁਣ ਆ ਤੇ ਜਾਨੀ ਆ ਬਾਹਰ, ਜੀ ਕਰੇ ਅੰਦਰ ਚੱਲ ਗਈ, ਜੀ ਕਰੇ।
ਠੀਕ ਨੀ? ਹਾਂਜੀ ਹਾਂਜੀ। ਉਹਨੇ ਨਹੀਂ, ਬੜਾ ਵਧੀਆ, ਪ੍ਰਮਾਤਮਾ ਗੜੀ ਹੱਥ ਜੋੜੋ, ਸੱਚੇ ਪਾਤਸ਼ਾਹ ਨੇ ਤੰਦਰੁਸਤੀ ਦੇ ਦਿੱਤੀ ਆ।
ਬਸ ਬਸ, ਬੜਾ ਉਹਦਾ
ਤੇ ਤੇਰਾ ਪ੍ਰਸ਼ਾਦਾ ਛਕਿਆ ਵਾ?
ਪ੍ਰਸ਼ਾਦਾ ਤੇ ਛਕ ਲਿਆ ਸੀਗਾ ਦੁਪਹਿਰੇ, ਤੇ ਹੁਣ ਮੈਂ ਸੋਚਣ ਡਈ ਹਾਂ ਵੀ ਆਹੋ, ਮੇਰਾ ਜੀਤ ਕਰਨ ਡਿਆ ਸੀ ਵੀ ਚੱਲ ਚਾਹ ਬਣਾਉਂਦੀ ਘੁੱਟ, ਪਤਾ ਨੀ ਕਿੱਥੇ ਗਈ ਆ।
ਹੈਂ? ਚਾਹ ਚਾਹ ਬਣਾਵਾਂ ਘੁੱਟ? ਚੱਲ ਕੋਈ ਨੀ, ਮੈਂ ਮੈਂ ਬਣਾਉਣਾ ਵਾ, ਮਾਂ ਪੁੱਤ ਪੀਂਦੇ ਆ। ਉਹਨੂੰ ਰਹਿਣ ਦੇ ਪਰੇ, ਫੇਰ ਗੱਲਾਂ ਸੁਣਾਂਗੇ, ਲੈਣਾ ਦੇਣਾ। ਪੀਣੀ ਤੇ ਦੋ ਘੁੱਟ ਚਾਹ ਵਾ, ਉਹ ਮੈਂ ਮਿੰਟ ਇੱਕ ਲਾਉਣਾ, ਮੈਂ ਬਣਾ ਲੈਣੀ।
ਆਪਣੀ ਮਰ- ਮਰਜ਼ੀ ਉਹਦੀ ਆਵੇ ਫੇਰ ਬਣਾ ਲੈਂਦੀ ਆ।
ਠੀਕ ਨੀ? ਆ ਉਹ ਬੜੀ ਸਾਹਮਣੇ ਭਿੰਡੀਆਂ,
ਲੈ ਭਿੰਡੀਆਂ ਤੋੜਨ ਚੱਲ ਗਈ।
ਰਹਿਣ ਦੇ, ਚੁੱਪ ਕੀਤੀ ਰਹਿ।
ਅੱਛਾ, ਨਹੀਂ ਮੈਂ ਤੇ ਪੁੱਤ ਕੁਛ ਨੀ ਆਖਣਾ, ਮੈਂ ਕੀ ਕਹਿਣਾ ਉਹਨੂੰ,
ਤੂੰ ਨਾ ਮਾਤਾ ਨੂੰ ਕਮਾਈ ਆ, ਤੇ ਨਾ ਰਾਤ ਨੂੰ ਕਹੀਂ ਵੀ ਮੈਨੂੰ ਭਿੰਡੀਆਂ ਦਾ ਸਬਜ਼ੀ ਦੇ। ਉਹ ਦਾਲ ਹੈਗੀ, ਉਹਦੇ ਨਾਲ ਚੱਕਰ ਚਲਾ ਲੈਣਾ ਆਪਾਂ।
ਜਿਹਦੇ ਨਾਲ ਦਊਗੀ ਉਹਦੇ ਨਾਲ ਖਾ ਲਾਂਗੀ ਮੈਂ, ਜਿੱਥੇ ਮੇਰੇ ਪਰਿਵਾਰ ਨੇ ਖਾਣੀ ਆ ਤੇ ਪੁੱਤ ਮੈਨੂੰ ਕੀ ਆ ਖਾਂਦੀ ਨੂੰ, ਹਨਾ।
ਆਹੋ ਓਏ ਉਹ ਤੇ ਗੱਲ ਵਾ ਆ। ਇਹਨੇ ਕਹਿਣਾ ਸੀ ਮੈਂ ਆਪਣੇ ਹੱਥ ਤੇ ਬਣਾਈਆਂ, ਮੇਰੇ ਕੋਲ ਤੇ ਫਲਾਣੇ ਨੇ ਮੰਗ ਲਈ, ਉਹਨੇ ਮੰਗ ਲਈ, ਮੈਨੂੰ ਰਾਤੀ ਫੇਰ ਨਹੀਂ ਮਿਲੀਆਂ।
ਹਾਂ ਮੈਂ
ਇਹਦਾ ਜ਼ਬਾਨ ਫੜ ਲੈਣੀ ਕਿਸੇ ਦੀ ਆ।
ਨਹੀਂ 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 ਅਸੀਂ ਨੀ ਮੰਗਦੇ, ਅਸੀਂ ਦਾਲ ਨਾਲ ਹੀ ਖਾ ਲਾਂਗੇ, ਕੋਈ ਗੱਲ ਨੀ, ਫੁਲਕੇ ਦੋ ਪੁੱਤ ਖਾਣੇ ਆ।
ਓਏ ਉਹ ਤੇ ਗੱਲ ਵਾ ਬੀਬੀ ਭਰਨਾ ਹੁਣ ਇਹੋ ਜਿਹੜੀਆਂ ਦੋ ਰੋਟੀਆਂ ਵਾ ਨਾ, ਹਰ ਇੱਕ ਬੰਦੇ ਆ ਤੇ ਇਹੋ ਹੀ ਭਾਰੂ ਹੋ ਗਈਆਂ ਵਾ।
ਹਾਂ ਭਾਰੂ ਭਾਰੂ, ਬਿਲਕੁਲ ਸੱਚੀ ਗੱਲ,
ਘਰੋਂ ਘਰੀ ਇਹੋ ਹਾਲ ਵਾ, ਇਹ ਸਾਡੇ ਨਹੀਂਗਾ। ਜੇ ਕਿਸੇ ਦੇ ਘਰ ਕੋ ਭੈਣ ਭਰਾ ਚੱਲ ਜੇ ਲੋ ਜਨਾਨੀਆਂ ਤਾਂ ਔਖੀਆਂ, ਤੇ ਜੇ ਕੋਈ ਕਿਸੇ ਦੇ ਘਰ ਦਿਹਾੜੀ ਰਹਿ ਪੈਂਦਾ, ਸਮਝ ਲਓ ਵੀ ਉਸੇ ਅਗਲੇ ਸ਼ਾਮੀ ਦੀ ਪਰਾਤਾਂ ਚੱਲਣਾ ਪੈਂਦੀਆਂ, ਮੇਰੇ ਕੋਲ ਨੀ ਸਿਆਪਾ ਹੁੰਦਾ, ਆਹ ਨੀ ਹੁੰਦਾ, ਉਹ ਨੀ ਹੁੰਦਾ ਹੈ।
ਔਖੀਆਂ ਔਖੀਆਂ ਬਸ। ਆਹੋ ਏਦਾਂ ਹੀ
ਕੀ ਬੰਦਾ ਕਰੂਗਾ ਹੈ? ਵੀ ਇੰਨਾ ਨਹੀਂ ਸੋਚਦੀ ਜਿਹੜਾ ਗਾੜਲਾ ਬੰਦਾ ਵਾ, ਉਹ ਵਿਹਲਾ ਵਾ, ਉਹ ਵੀ ਆਪਣਾ ਸੌ ਕਾਰੋਬਾਰ ਛੱਡ ਕੇ ਤੁਹਾਨੂੰ ਐ ਮਿਲਣਾ ਹੈ।
ਇਹ ਨਹੀਂ ਨਾ, ਉਹ ਨੀ ਗੱਲ ਪੁੱਤ ਸੋਚਦੀਆਂ ਅੱਜ ਕੱਲ ਦੀਆਂ, ਇਹਨਾਂ ਨੂੰ ਤੇ ਹੁੰਦਾ ਵੀ ਹਾਏ ਆ ਗਿਆ ਈ, ਹੁਣ ਮੈਨੂੰ ਰੋਟੀ ਪਕਾਉਣੀ ਪੈਣੀ, ਮੈਨੂੰ ਚਾਹ ਬਣਾਉਣੀ ਪੈਣੀ ਆ।
ਉਹ ਬੀਬੀ ਦੂਰ ਕਿੱਥੇ ਜਾਣਾ ਵਾ, ਆਪਣੇ ਘਰ ਵੱਲ ਵੇਖ ਲੈ ਵੀ ਕੀ ਬਣਦਾ ਬਈ ਹੈ।
ਆਹ ਇਹੋ ਹੀ ਗੱਲ ਵਾ ਨਾ। ਹਾਂ
ਜਿਹਦਾ ਆਇਆ ਆਏ ਉਹੀ ਕੁੰਡਾ ਖੋਲੇ, ਨਹੀਂ ਤਾਂ ਮਾਰਨ ਬੈਠੇ ਰਹੋ।
ਬੈਠੇ ਰਹੋ ਬਸ ਬਸ, ਸਮੇਂ ਹੀ ਏਦਾਂ ਦੇ ਆ ਹੁਣ।
ਦੂਜੇ ਨੂੰ ਕਿਹਨੂੰ ਚਿੰਤਾ ਹੀ ਕੋਈ ਨਹੀਂ। ਉਹ ਤੇ ਗੱਲ ਵਾ। ਤੇ ਜਦੋਂ ਆਪਣੇ ਆਉਣੇ ਆ, ਉਹ ਫਲਾਣੀ ਚੀਜ਼ ਲੈ ਆਓ, ਢਿੰਗੜੀ ਲੈ ਆਓ, ਉਹ ਚੀਜ਼ ਦਾ ਨਾਂ ਲੈਣਾ ਜਿਹੜੀ ਬਾਜ਼ਾਰ 'ਚ ਨਹੀਂ ਮਿਲਦੀ।
ਆਹ ਫੇਰ ਤੇ ਪੁੱਤ ਉੱਚੀ ਅੱਡੀ ਫਿਰਦੀਆਂ ਨੇ।
ਉਹੋ ਤੇ ਗੱਲ ਵਾ ਨਾ, ਕੀ ਬੰਦਾ ਕਰੇ ਹੈ।
ਆਹੋ ਚਲੋ ਕੀ ਕਰਨਾ ਫਿਰ, ਟਾਈਮ ਪਾਸ ਤੇ ਪੁੱਤ ਕਰਨਾ ਹੀ ਪੈਣਾ।
ਹੁਣ ਮੈਂ ਨਾ ਬੀਜੀ ਚਾਹ ਬਣਾਵਾਂ ਘੁੱਟ ਕੇ ਹੈਂ?
ਆਹ ਚੱਲ ਬਣਾ ਲਾ ਪੁੱਤ ਘੁੱਟ ਫਿਰ ਬਣਾ ਲਾ, ਬਣਾ ਲਾ ਚੰਗਾ।
ਚੱਲ ਫਿਰ ਠੀਕ ਆ, ਬਹੁਤ ਹੀ ਪੱਖੇ ਥੱਲੇ ਹੈ। ਆਹੋ।
ਉਹਦਾ ਕੀ ਪਤਾ ਉਹਨੇ ਬਣਾਉਣੀ ਕਿ ਨਹੀਂ, ਆਪ ਭਾਵੇਂ ਉਹਨੇ ਬਣਾ ਕੇ ਪੀ ਲਈ ਹੋਏ ਅੰਦਰੇ ਅੰਦਰ, ਸਾਨੂੰ ਕੀ ਪਤਾ। ਹੁਣ ਉਹਦੀ ਮਰਜ਼ੀ ਆਊ ਤੇ ਬਣਾਊ, ਮਰਜ਼ੀ ਆਊ ਨਾ ਬਣਾਊ। ਚੱਲ ਉਹਦੇ ਲਈ ਵੀ ਕੱਪ ਬਣਾ ਲਈ ਨਾਲ ਹੀ, ਕੋਈ ਗੱਲ ਨੀ।